ਜੋੜਾ ਡਿਫਰਮੇਸ਼ਨ ਦਾ ਕੇਸ ਮੈਂ ਅਰਵਿੰਦ ਕੇਜਰੀਵਾਲ ਆਸ਼ੀਸ਼ ਕੈਤਾਨ ਤੇ ਸੰਜੀਤ ਸਿੰਘ ਦੇ ਖਿਲਾਫ ਕੀਤਾ ਸੀ ਜਿਸ ਕੇਸ 'ਚ ਅਰਵਿੰਦ ਕੇਜਰੀਵਾਲ ਤੇ ਆਸ਼ੀਸ਼ ਕੈਤਾਨ ਨੇ ਆਪ ਦੀਆਂ ਗਲਤੀਆਂ ਨੂੰ ਮੰਨਦਿਆਂ ਮੇਰੇ ਕੋਲੋਂ ਮਾਫੀ ਮੰਗੀ ਆ ਅੱਜ ਉਸ ਕੇਸ ਦੀ ਤਾਰੀਖ ਸੀ ਔਰ ਪਹਿਲਾਂ ਦੀ ਤਰ੍ਹਾਂ ਸੰਜੇ ਸਿੰਘ ਫੇਰ ਕੋਰਟ ਤੋਂ ਪੇਸ਼ ਹੋਣ ਤੋਂ ਭੱਜ ਰਿਹਾ ਆ ਆਹਾ ਹਾਜ਼ਰ ਨਹੀਂ ਹੋ ਰਹੇ ਔਰ ਪ੍ਰोसीਡਿੰਗਸ ਨੂੰ ਡਿਲੇ ਕਰਨ ਦੀ ਹਰ ਤਰੀਕੇ ਦੀ ਚਾਲ ਚੱਲ ਰਿਹਾ ਚਲੋ ਇਹ ਉਹਨਾਂ ਦੀ ਮਰਜ਼ੀ ਹੈ ਮਗਰ ਇਹਦੇ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਜਦੋਂ ਨਾਲ ਦੇ ਸਾਥੀ ਮਾਫੀ ਮੰਗੇ ਹੋਣ ਉਹਨਾਂ ਅਸ਼ੀਸ਼ ਖਤਾਨ ਜੀ ਵੀ ਆਪ ਦਾ ਆਪਣਾ ਇਹ ਆਪਣਾ ਐਮਪੀ ਸਾਹਿਬ ਸੰਜੇಯ್ ਸਿੰਘ ਵੀ ਆਪ ਦਾ ਲਾਜ ਹੀ ਵੇਖਦੇ ਫਿਰਦੇ ਆ ਕਿ ਮੈਂ ਕਿਵੇਂ ਬਚਣਾ ਚਲੋ ਬਾਕੀ ਕੋਰਟ ਵੇਖੂਗਾ ਜੋ ਤਰੀਖ ਸੀ ਅੱਜ ਮੈਂ ਉਸ ਲਈ ਉੱਥੇ ਹਾਜ਼ਰ ਹੋਇਆ ਜੀਤਿਆ ਸਾਹਿਬ ਇੱਕ ਬਹੁਤ ਵੱਡਾ ਮਸਲਾ ਸਾਹਮਣੇ ਆਇਆ ਹੈ ਚੰਡੀਗੜ੍ਹ ਦੇ ਵਿੱਚ ਐਡਵਾਈਜ਼ਰੀ ਪੋਸਟ ਖਤਮ ਕਰਕੇ ਚੀਫ ਸਕੱਤਰ ਲਗਾ ਦਿੱਤਾ ਗਿਆ ਹੈ ਪੰਜਾਬ ਨਾਲ ਕਿਤੇ ਨਾ ਕਿਤੇ ਦਗਾ ਕੀਤਾ ਜਾ ਰਿਹਾ ਹੈ ਹੌਲੀ ਹੌਲੀ ਕਰਕੇ ਚੰਡੀਗੜ੍ਹ ਨੂੰ ਪੰਜਾਬ ਤੋਂ ਲਾਂਬੇ ਕੀਤਾ ਜਾ ਰਿਹਾ ਹੈ ਕੀ ਕਹਿਣ ਚਾਹੋਗੇ ਦੇਖੋ ਭਾਜਪਾ ਦੀ ਲੀਡਰਸ਼ਿਪ ਔਰ ਖਾਸ ਤੌਰ ਤੇ ਮੈਂ ਪੰਜਾਬ ਭਾਜਪਾ ਨੂੰ ਉਹ ਉਹਨਾਂ ਦੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਨੂੰ ਤੇ ਉਹਨਾਂ ਦੀ ਸੁਪੰਚੀ ਸੀਨੀਅਰ ਲੀਡਰਸ਼ਿਪ ਨੂੰ ਚਾਹੂੰਗਾ ਕਿ ਉਹ ਆਪ ਦੀ ਸਥਿਤੀ ਚੰਡੀਗੜ੍ਹ ਦੇ ਮਸਲੇ 'ਚ ਜਰੂਰ ਸਪਸ਼ਟ ਕਰਨ ਕਿਉਂਕਿ ਜਿਹੜੀਆਂ ਚਲਾਕੀਆਂ ਪੰਜਾਬ ਬੀਜੇਪੀ ਦੇ ਲੀਡਰਸ਼ਿਪ ਦੀ ਵੇਖਣ ਨੂੰ ਮਿਲ ਰਹੀ ਹੈ ਗਵਰਨਰ ਸਾਹਿਬ ਨੂੰ ਤਾਂ ਮਿੰਟ 'ਚ ਮਿਲ ਲੈਂਦੇ ਮਗਰ ਗਵਰਨਰ ਸਾਹਿਬ ਦੇ ਥੱਲੇ ਜਿਹੜੇ ਪੰਜਾਬ ਦੇ ਉਲਟ ਫੈਸਲੇ ਹੋ ਰਹੇ ਆ ਉਸ ਦੇ ਬਾਰੇ ਕਦੇ ਆਵਾਜ਼ ਨਹੀਂ ਉਠਾਉਂਦੇ ਅੱਜ ਪਹਿਲਾਂ ਪੰਜਾਬ ਦੀ ਜਿਹੜੀ ਇਹ ਚੰਡੀਗੜ੍ਹ ਆ ਇਹ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੀ ਰਾਜਧਾਨੀ 'ਚ ਹਰਿਆਣੇ ਦੀ ਵਿਧਾਨ ਸਭਾ ਬਣੇ ਇਹ ਕਦੇ برداشت ਨਹੀਂ ਕੀਤਾ ਜਾਊਗਾ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਦੇ ਬਾਰੇ ਵਿਰੋਧ ਕਰਦੀ ਮੈਨੂੰ ਤਾਂ ਦੇਖੀ ਕਿੱਥੇ ਨਹੀਂ ਫਿਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਅਫਸਰ ਨੇ 60 40 ਦੀ ਰੇਸ਼ਿਓ ਹੈ ਉਸ ਨੂੰ ਘਟਾਇਆ ਜਾ ਰਿਹਾ ਉਸ ਬਾਰੇ ਵੀ ਪੰਜਾਬ ਭਾਜਪਾ ਚੁੱਪ ਹੈ ਜੀ ਉਸ ਤੋਂ ਅਗਲੀ ਗੱਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੈਂਟਰਲ ਪੇ ਸਕੇਲ 'ਚ ਲਿਆ ਗਿਆ ਔਰ ਇਹਦਾ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਪੰਜਾਬ ਭਾਜਪਾ ਫੇਰ ਚੁੱਪ ਹੈ ਇਸੇ ਤਰ੍ਹਾਂ ਅੱਗੇ ਚੱਲੀ ਚੱਲੋ ਤੇ ਹੁਣ ਜਿਹੜਾ ਐਡਵਾਈਜ਼ਰ ਹੈ ਉਹਨੂੰ ਚੀਫ ਸੈਕਟਰੀ ਚ ਤਬਦੀਲ ਕਰਨਾ ਮਤਲਬ ਕਿ ਇਹ ਮੰਨ ਜਾਣਾ ਕਿ ਚੰਡੀਗੜ੍ਹ ਹੁਣ ਯੂਨੀਅਨ ਟੈਰੀਟਰੀ ਆ ਔਰ ਜਦ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਨਹੀਂ ਆ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੇ ਜ਼ਮੀਨਾਂ ਤੋਂ ਬਣੀ ਇਹ ਚੰਡੀਗੜ੍ਹ ਸੀ ਔਰ ਇਹ ਪੰਜਾਬ ਨੂੰ ਮਿਲਣਾ ਚਾਹੀਏ ਦਾ ਲੋਕ ਸਭਾ ਚ ਜੇਸਕਲ ਦਾ ਫੈਸਲਾ ਹੋਇਆ ਹੋਇਆ ਮੈਂ ਅੱਜ ਪੰਜਾਬ ਭਾਜਪਾ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਇਹਦਾ ਵਿਰੋਧ ਕਿਉਂ ਨਹੀਂ ਕਰਦੇ ਇਸ ਲਈ ਚਾਹੇ ਉਹ ਪਾਣੀਆਂ ਦੇ ਮੁੱਦੇ ਆ ਚਾਹੇ ਇਹ ਇਲਾਕਿਆਂ ਦੀ ਗੱਲ ਹੈ ਚਾਹੇ ਚੰਡੀਗੜ੍ਹ ਦੀ ਗੱਲ ਹੈ ਇਹ ਸਾਰੇ ਫੈਸਲੇ ਜੋ ਪੰਜਾਬ ਦੇ ਉਲਟ ਕੀਤੇ ਜਾ ਰਹੇ ਆ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ ਜਿੱਥੇ ਇਲੈਕਸ਼ਨ ਨਹੀਂ ਕਰਾਈ ਜਾ ਰਹੀ ਇਹ ਸਾਰਿਆਂ ਤੇ ਮਸਲਿਆਂ ਨੂੰ ਲੈ ਕੇ ਅਸੀਂ ਭਾਜਪਾ ਦੀ ਜੋ ਸੈਂਟਰਲ ਲੀਡਰਸ਼ਿਪ ਹੈ ਗਵਰਨਮੈਂਟ ਦੇ ਫੈਸਲਿਆਂ ਦਾ ਵਿਰੋਧ ਕਰਦੇ ਆਂ ਔਰ ਨਾਲ ਹੀ ਮੈਂ ਚਾਹੂੰਗਾ ਪੰਜਾਬ ਭਾਜਪਾ ਆਫ ਦੀ ਇਹ ਤੇ ਸਥਿਤੀ ਸਪਸ਼ਟ ਕਰੇ ਔਰ ਭਗਵੰਤ ਮਾਨ ਜਿਹੜਾ ਭਾਜਪਾ ਦੀ ਟਾਉਟੀ ਕਰ ਰਿਹਾ ਹੈ ਉਸ ਗੱਲ ਦੀ ਵੀ ਮੈਂ ਨਖੇਦੀ ਕਰਦਾ ਕਿਉਂਕਿ ਐ ਚੀਫ ਮਿਨਿਸਟਰ ਪੰਜਾਬ ਦੇ ਹੱਕਾਂ ਦੀ ਰਖਵਾਲੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ ਹੈ ਜਿਸ ਮੁੱਦੇ ਤੇ ਉਹ ਚੁੱਪ ਬੈਠੇ ਜੀ ਤੁਸੀਂ ਲੈਂਡਲੋਰਡ ਦੀ ਸਥਿਤੀ ਨੂੰ ਕਿਤਨਾ ਦੇਖਦੇ ਹੋ ਕੱਲ ਕੁੰਟਾਲਾ ਚੌਕੀ ਤੇ ਬਲਾਕ ਕੀਤਾ ਗਿਆ ਪੁਲਿਸ ਕੈਰੀਅਰ ਡਾਇਰੈਕਟਰ ਲੈਂਡਲੋਰਡ ਦੀ ਸਥਿਤੀ ਨੂੰ ਕਿਤਨਾ ਦੇਖਦੇ ਹੋ ਅੰਮ੍ਰਿਤਸਰ ਚ ਪੰਜਵੇਂ ਪੁਲਿਸ ਚੌਕੀ ਜਿੱਥੇ ਅਟੈਕ ਕੀਤਾ ਗਿਆ ਜੀ ਜਦੋਂ ਮੁਕਤੀ ਗੱਲ ਹੈ ਜਦੋਂ ਹਰਪਾਲ ਜਦੋਂ ਹਰਪਾਲ ਰੰਦਾਵਾ ਵਰਗੇ ਅਫਸਰ ਹੋਣਗੇ ਔਰ ਇਹ ਜੇ ਆਪਸਰਾ ਦੇ ਹੱਥ ਬਾਗ ਡੋ ਰੋਗੀ ਤੁਹਾਨੂੰ ਕਦੇ ਸਚਾਈ ਸਾਹਮਣੇ ਨਹੀਂ ਆਊਗੀ। ਭੋਲਰ ਸਾਹਿਬ ਨੇ ਪਹਿਲਾ ਜਦੋਂ ਇਸਲਾਮਾਬਾਦ ਚੌਕੀ 'ਚ ਬਲਾਸਟ ਹੋਇਆ ਸੀ 3.5 ਵਜੇ ਬਲਾਸਟ ਹੋਇਆ ਨਾਲ ਦੇ ਸਾਰੇ ਰੈਸ਼ੀ ਇਲਾਕੇ 'ਚ ਜਿਹੜੇ ਲੋਕ ਰਹਿੰਦੇ ਸਨ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਦੀ ਬਲਾਸਟ ਹੋਇਆ ਘਰਾਂ ਦੇ ਸ਼ੀਸ਼ੇ ਟੁੱਟ ਗਏ ਘਰਾਂ ਦੇ ਸ਼ੀਸ਼ੇ ਟੁੱਟੇ ਘਰਾਂ ਚ ਜਿਹੜੀਆਂ ਟਾਇਲਾਂ ਸੀ ਉਹ ਟੁੱਟ ਕੇ ਥੱਲੇ ਡੇਕੀਆਂ ਹੋਰ ਵੀ ਨੁਕਸਾਨ ਹੋਇਆ ਤੇ ਕਿਵੇਂ ਹੱਤ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕਿ 3:30-4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰਵਾੜ ਕੇ ਕਿਹਾ ਕਿ ਵੇਖ ਲਓ ਕੁਝ ਨਹੀਂ ਹੋਇਆ ਕੱਲਾ ਟਾਇਰ ਹੀ ਪਾਟਿਆ ਸੀ ਪਹਿਲੀ ਗੱਲ ਤਾਂ ਉਤੋਂ ਹੀ ਪੜਦਾ ਫਾਸ਼ ਹੋ ਗਿਆ ਕਿ 7 ਵਜੇ ਕਿਹੜਾ ਕਮਿਸ਼ਨਰ ਹੋ ਪੁਲਿਸ ਪ੍ਰੈਸ ਕਾਨਫਰੰਸ ਕਰਦਾ ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ ਹੁਣ ਵੀ ਇੰਨੀ ਠੰਡੀ ਮੌਸਮ 'ਚ ਸਰਦੀ ਵਾਲੇ ਮੌਸਮ 'ਚ ਗਰਮ ਗਰਮੀ 'ਚ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ ਪਾੜਦਾ ਵੇਖਿਆ ਪਹਿਲੀ ਵਾਰੀ ਆ ਕਿ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੈਡੀਏਟਰ ਗਰਮ ਹੋਈ ਜਾਂਦੇ ਆ ਤੇ ਕਹਿੰਦੇ ਰੈਡੀਏਟਰ ਪਾਟ ਗਿਆ ਉੱਥੋਂ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸਟ ਕੀਤਾ ਮਜੀਠੇ ਥਾਣੇ ਵੀ ਪਹਿਲਾਂ ਬਲਾਸਟ ਹੋਇਆ ਸੀ ਨੌ ਬਲਾਸਟ ਹੋ ਗਏ ਲਾਅ ਐਂਡ ਆਰਡਰ ਦਾ ਕੰਪਲੀਟ ਫੇਲਿਅਰ ਹੈ ਲੈਪਸ ਹੈ ਔਰ ਕਮਾਲ ਦੀ ਗੱਲ ਹੈ ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟਦਾ ਤੇ ਡੀਜੀਪੀ ਸਾਹਿਬ ਇੱਥੇ ਜੈਜਾ ਲੈਣ ਆਉਂਦੇ ਆ ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜੈਜਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਬੁਲਦਸਤਾ ਪੇਟ ਕਰਦੇ ਆ ਮਗਰ ਮੈਨੂੰ ਲੱਗਦਾ ਏ ਇੰਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ 'ਚ ਨਹੀਂ ਪਾਟਣ ਦੇ ਜਿੰਨੇ ਪੰਜਾਬ 'ਤੇ ਪਾਟੀ ਜਾਂਦੇ ਆ ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜਿਸ ਤਰੀਕੇ ਨਾਲ ਆਈਐਸਆਈ ਪਾਕਿਸਤਾਨ ਐਂਟੀ ਨੈਸ਼ਨਲ ਫੋਰਸੇਸ ਪੰਜਾਬ ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਫਰੋਤੀ ਦਾ ਰਾਜ ਚੱਲ ਰਿਹਾ ਹੈ ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਪੁਲਿਸ ਜਿੰਨਾ ਮਰਜੀ ਲੁਕੋ ਲੇ ਇਹ ਲੁਕਣਾ ਨਹੀਂ ਔਰ ਮੈਂ ਤਾਂ ਕਮਿਸ਼ਨਰ ਆ ਪੁਲਿਸ ਨੂੰ ਇੱਕੋ ਗੱਲ ਕਹੂੰਗਾ ਝੂਠ ਬੋਲੇ ਕਊਆ ਕੱਟੇ ਕਾਲੇ ਕੱਲੇ ਕਾਲੇ ਕਊਏ ਤੋਂ ਡਰਿਓ ਇਹ ਹਾਲਾਤ ਬਣਿਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲਾਅ ਐਂਡ ਆਰਡਰ ਦਾ ਟੋਟਲ ਫੇਲਿਅਰ ਔਰ ਕੋਲਾਪਸ ਹੈ ਨਵੀਂ ਖੇਤੀ ਨੀਤੀ ਬਾਰੇ ਕੀ ਕਹੋਗੇ ਜੀ ਕੇਂਦਰ ਸਰਕਾਰ ਨੇ ਮੈਂ ਅੱਜ ਤੋਂ ਘੱਟੋ-ਘੱਟ ਮਹੀਨਾ ਪਹਿਲਾਂ ਹੀ ਆਪਦੀ ਟਵੀਟ ਕਰਕੇ ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਆਰੀ ਤਰੀਕ ਤੇ ਆਇਆ ਸੀ ਉਸ ਵੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ ਚ ਪ੍ਰਾਈਵੇਟਾਈਜੇਸ਼ਨ ਨੂੰ ਪੜਾਵਾ ਕਿਸਾਨਾਂ ਦਾ ਨੁਕਸਾਨ ਇਸ ਪਾਲਿਸੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ ਐ ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਤੇ ਕੇਵਲ ਕਾਣੇ ਕਾਨੂੰਨਾ ਨੂੰ ਇਨਡਾਇਰੈਕਟਲੀ ਲਾਗੂ ਕਰਨ ਦੀ ਇੱਕ ਸਾਜ਼ਿਸ਼ ਐ ਜਿਹੜੀ ਪੰਜਾਬ ਸੂਪਾ ਕਦੇ ਕਾਮਯਾਬ ਨਹੀਂ ਹੋਣ ਦਊਂਗਾ ਅੰਮ੍ਰਿਤਸਰ ਦੀ ਅੰਮੇਰ ਦੀ ਕੁਰਸੀ ਨੂੰ ਲੈ ਕੇ ਸਸਪੈਂਸ ਪ੍ਰਕਰਾਰ ਹੈ ਕਾਂਗਰਸ ਦੋ ਤੜੇ ਚ ਵੱਡੀ ਹੋਈ ਨਜ਼ਰ ਆ ਰਹੀ ਅੱਜ ਫਿਰ ਨਹੀਂ ਕੋਈ ਸਿਸ ਹਾਲੇ ਚਲੋ ਕਾਂਗਰਸ ਦਾ ਆਪ ਦਾ ਪਾਟੋ ਤਾੜੀ ਚ ਹੈ ਮਗਰ ਆਪ ਵੀ ਖਰੀਦਾ ਪਰੋਤੀ ਤੇ ਆਪਨੇ ਵੀ ਡੰਡਾ ਤੰਤਰ ਤੇ ਪੈਸਾ ਦਾ ਜੋਰ ਕੁਕੀ ਇਹਨਾਂ ਦੇ ਨੰਬਰ ਗਿਣਤੀ ਆ ਹੀ ਨਹੀਂ ਹੋਣੇ ਚਾਹੁੰਦੇ ਕਿ ਮੇਅਰ ਦੀ ਪੋਸਟ ਅਸੀਂ ਖਰੀਦ ਲਈਏ ਤੇ ਜੇ ਮੇਅਰ ਦੀ ਪੋਸਟ ਆਮ ਆਦਮੀ ਪਾਰਟੀ ਖਰੀਦ ਕੇ ਬੜਾਉਗੀ ਵੈਸੇ ਤਾਂ ਨਹੀਂ ਮੈਨੂੰ ਲੱਗਦਾ ਬੜੂਗੀ ਮਗਰ ਜੇ ਇਸ ਤਰ੍ਹਾਂ ਕਰਪਸ਼ਨ ਨੂੰ ਬੜਾਵਾ ਇਹ ਦੇਣਗੇ ਫਿਰ ਤੁਸੀਂ ਕਿੱਥੋਂ ਆਸ ਰੱਖਦੇ ਹੋ ਕਿ ਕਰਪਸ਼ਨ ਫ੍ਰੀ ਇਹ ਮੇਅਰਸ਼ਿਪ ਚੱਲੂਗੀ ਔਰ ਮੈਂ ਲਾਸਟ ਗੱਲ ਕਹਿਣਾ ਚਾਹੁੰਦਾ ਹਰਜੋਤ ਬੈਂਸ ਦਾ 100 ਕਰੋੜ ਦਾ ਸਾਈਬਰ ਜਿਹੜਾ ਘੁਟਾਲਾ ਉਹਦੇ ਚ ईडी ਦੇ ਸੰਬੰਧ ਆ ਗਏ ਔਰ ਕੱਲਾ ਇਹਦੀ ਜਾਂਚ ਸਾਈਬਰ ਦੀ ਨਹੀਂ ਹੋਣੀ ਚਾਹੀਦੀ ਜਿਹੜਾ 100 ਕਰੋੜ ਦਾ ਘਟਾਲਾ ਹੋਇਆ ਹੈ ਸਾਈਬਰ ਕ੍ਰਾਈਮ ਇਹ ਇਹਦਾ ਵਿਛਲ ਬਲੂਰ ਕੌਣ ਹੈ ਇੱਕ ਅਵਸਰ ਉਹ ਜਿਹੜਾ ਆਈਓਸੀ ਮੌਕੇ ਦਾ ਉਸ ਵੇਲੇ ਵੀ ਇਸ ਨੂੰ ਬਚਾਇਆ ਗਿਆ ਪਹਿਲਾਂ ਇਹ ਮਾਈਨਿੰਗ ਤੇ ਤੇ ਇਲਜ਼ਾਮ ਲੱਗੇ ਮਾਈਨਿੰਗ ਮਹਿਕਮਾ ਖੋਲਿਆ ਮਗਰ ਇਹ ਤੋਂ ਵਜੀਰੀਆਂ ਨਹੀਂ ਕੋਈ ਕੋਈਆਂ ਗਈਆਂ ਸੋ ਮਾਈਨਿੰਗ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਜੇ ਇਹਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ ਘੱਟ 5-700 ਕਰੋੜ ਦਾ ਕੋਟਾਲੇ ਦਾ ਕਾਲੇ ਧਨ ਦਾ ਗੇਨ ਲੈਣ ਦੇਣ ਚ ਕੀ ਭੂਮਿਕਾ ਰਹੀ ਹਰਜੋਤ ਬੈਂਸ ਦੀ ਤੁਹਾਡੇ ਸਾਹਮਣੇ ਆਉਗੀ ਸੋ ਹੀ ਸ਼ੁੱਡ ਬੀ ਡਿਸਮਿਸਡ ਅਰੈਸਟਡ ਸੋ ਦੈਟ ਸਚਾਈ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਹੋ ਸਕੇ ਸਚਾਈ ਸਾਹਮਣੇ ਆਵੇ ਜੀ ਸਵਾਲ ਹੈ ਅੱਜ ਵਰਕਿੰਗ ਕਮੇਟੀ ਦੀ ਬੈਠਕ ਹੈ ਚੰਡੀਗੜ੍ਹ ਦੇ ਵਿੱਚ ਸੁਬੀਰ ਸਿੰਘ ਬਾਦਲ ਸਣੇ ਹੋਰ ਵੀ ਕਈਆਂ ਦੇ ਅਸਤੀਫਿਆਂ ਦੇ ਉੱਤੇ ਚਰਚਾ ਹੋਣੀ ਹੈ ਤੁਹਾਨੂੰ ਕੀ ਕੀ ਕਹਿਣਾ ਚਾਹੋਗੇ ਕਿ ਉਹਨਾਂ ਕੋ ਮੈਂ ਤੇ ਮੇਰੀ ਤਾਂ ਤਰੀਕ ਸੀ ਜੀ ਠੀਕ ਹੈ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਦੇ ਮਹੀਨੇ ਦਾ ਅਸਤੀਫਾ ਦਿੱਤਾ ਹੋਇਆ ਉਸ ਤੋਂ ਬਾਅਦ ਉਹ ਸ੍ਰੀ ਕਾਲ ਤੱਕ ਸਾਹਿਬ ਹਾਜ਼ਰ ਹੋਇਆ ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ ਸੋ ਉਹਨਾਂ ਦਾ ਅਸਤੀਫਾ ਉਹਨਾਂ ਨੇ ਉਸ ਦਿਨ ਤੋਂ ਨਾ ਉਹ ਪਾਰਟੀ ਦਫਤਰ ਤੇ ਗਏ ਆ ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਆ ਸੋ ਇਹ ਟੈਕਨੀਕਲ ਕਾਮੀ ਰਹਿ ਗਿਆ ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ ਇਹ ਤਾਂ ਸਿਰਫ ਹੈ ਜੀ ਕੋਈ ਸੰਵਿਧਾਨ ਦੇ ਵਿੱਚ ਮੈਂ ਦੇਖੋ ਤੁਹਾਡੇ ਸਾਰੀਆਂ ਗੱਲਾਂ ਤੁਹਾਡੇ ਪਬਲਿਕ ਡੋਮੇਨ ਤੇ ਹੈਗੀਆਂ ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਕਿ ਜੋ ਸੁਪਰੀਮ ਕੋਰਟ ਤੇ ਐਫੀਡੇਵਿਟ ਨੇ ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ ਸੋ ਇਹ ਸਾਰਾ ਕੁਝ ਪਬਲਿਕ ਡੋਮੇਨ ਚ ਇੱਥੇ ਕੋਈ ਲੁਕੋ ਨਹੀਂ ਯਾਰ ਮੈਂ ਇੱਕ ਗੱਲ ਸਪਸ਼ਟੀ ਕਰਨਾ ਚਾਹੁੰਦਾ ਸਦਾਰ ਸੁਖਵੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕੋ ਕੋ ਹੋਰ ਕੰਮ ਵੀ ਕਰ ਲੋ ਸੁਧਾਰ ਲਿਆ ਲੈ ਕੁਝ ਸੁਧਾਰ ਲਿਆਉਣ ਉਹਨਾਂ ਦਾ ਫਿਕਰ ਕਰੀ ਜਾਂਦੇ ਆ ਉਹਨਾਂ ਨੂੰ ਤਸਦੀਫਾ ਦਿੱਤੇ ਨੂੰ 2 ਮਹੀਨੇ ਹੋ ਗਏ ਭਾਈ ਜੀ ਸਾਹਿਬ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਉਸੀ ਚਾਰ ਉਹਨਾਂ ਨੂੰ ਕੱਲ ਜ਼ਮਾਨਤ ਦੇ ਦੇਖੋ ਮੈਂ ਉਹਦੇ ਉਹ ਕੋਰਟ ਦੀ ਪ੍ਰਕਿਰਿਆ ਹੈ ਜੀ ਮੈਂ ਉਹਦੇ ਬਾਰੇ ਕੀ ਕਹਿ ਸਕਦਾ ਡੱਲੇਵਾਲ ਸਾਡੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਦੇ ਪਿਆਰ ਪਰ ਕੇਂਦਰ ਸਰਕਾਰ ਲਗਾਤਾਰ ਦੇਖੋ ਡੱਲੇਵਾਲ ਸਾਡੀ ਸਿਹਤ ਸਿਹਤ ਵਾਕਏ ਚਿੰਤਾਜਨਕ ਹੈ ਐਂਡ ਮੈਂ ਸਮਝਦਾ 40 45 ਦਿਨ ਉਹ ਹੜਤਾਲ 'ਚ ਰਹਿਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਇਹਦੇ ਬਹੁਤ ਸੀਰੀਅਸ ਸਿੱਟੇ ਜਿਹੜੇ ਪੰਜਾਬ ਵਾਸਤੇ ਦੇਸ਼ ਵਾਸਤੇ ਬਹੁਤ ਖਤਰਨਾਕ ਹੋ ਸਕਦੇ ਆ ਇਸ ਲਈ ਭਾਜਪਾ ਨੂੰ ਜਾਗਣਾ ਚਾਹੀਦਾ ਅੰਨਦਾਤਾ ਨੂੰ ਇਸ ਹੱਦ ਤੱਕ ਮਜਬੂਰ ਨਹੀਂ ਕਰਨਾ ਚਾਹੀਦਾ ਔਰ ਜਿੰਨੇ ਵੀ ਇਹ ਜੇ ਇਹ ਕੇਸ ਹੋ ਰਿਹਾ ਕੱਲ ਵੀ ਇੱਕ ਸੁਸਾਈਡ ਹੋਇਆ ਉੱਥੇ ਕਨੌਰੀ ਬਾਰਡਰ ਤੇ ਉਹਦੇ ਲਈ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਦੇਸ਼ ਦੀ ਸਰਕਾਰ ਹੈ ਔਰ ਮੈਂ ਤਾਂ ਸਮਝਦਾ ਪਰਚਾ ਦੇਸ਼ ਦੀ ਸਰਕਾਰ ਦੇ ਐਗਰੀਕਲਚਰ ਮਿਨਿਸਟਰ ਤੇ ਦਰਜ ਹੋਣਾ ਚਾਹੀਦਾ ਜਿਨ੍ਹਾਂ ਦੀ ਇਸ ਤਰੀਕੇ ਦੀ ਐਰੋਗੈਂਸ ਵੇਖਣ ਨੂੰ ਇਸ 'ਚ ਮਿਲ ਰਹੀ ਠੀਕ ਹੈ ਥੈਂਕ ਯੂ